ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆ ਤੁਹਾਡੇ ਕੋਲ ਆਪਾਂ ਇੱਕ ਵੀਡੀਓ ਦਿਖਾ ਰਹੇ ਹਾਂ, ਉਹੀ ਜਿਹੜੇ ਪੈਰਾਂ ਨੂੰ ਕੰਫਰਟੇਬਲ ਆ, ਮਸਾਜਰ ਸ਼ੂਜ਼ ਆ ਔਰ ਪੂਰੇ ਬੈਸਟ ਰਹਿਣਗੇ, ਕੰਫਰਟੇਬਲ ਨੇ ਪੂਰੇ। ਵਾਈਬ੍ਰੇਟਰ ਵੀ ਇਹਦਾ ਥੋੜਾ ਹੋਰ ਵਧੀਆ ਲੈਵਲ ਦਾ ਲਗਾਤਾ ਔਰ ਬਹੁਤ ਜ਼ਿਆਦਾ ਆਰਡਰ ਹੈ ਇਹਦਾ, ਡਿਮਾਂਡਿੰਗ, ਬਹੁਤ ਜ਼ਿਆਦਾ ਡਿਮਾਂਡਿੰਗ ਚ ਆ। ਰੀਬੌਕ ਦਾ ਸੇਮ 7500 ਤੋਂ 8000 ਦਾ ਹੁੰਦਾ। ਇਹ ਤੁਹਾਨੂੰ ਕੋਲੰਬਸ ਦਾ ਓਰੀਜਨਲ ਸ਼ੂਜ਼ 3200 ਰੁਪਏ MRP, 2500 ਰੁਪਏ ਦੇ ਵਿੱਚ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਔਰ ਇਹ ਐਂਟੀ ਸਕਿਡ ਹੈ, ਬਿਨਾਂ ਹੱਥ ਲਾਏ ਪੈਂਦਾ ਪਿੱਛੋਂ। ਜਿਵੇਂ ਆ ਸਕੈਚਰ ਦਾ ਪਾਇਆ ਹੈ ਨਾ, ਆਹ ਪਿੱਛੇ ਆ ਹੈਗਾ ਨਾ, ਐਂਟੀ ਸਕਿਡ ਹੈ ਨਾ, ਇਹ ਐਵੇਂ ਐਂਟੀ ਸਕਿਡ ਆ, ਬਿਨਾਂ ਹੱਥ ਲਾਏ ਸ਼ੂ ਇਹ ਪਊਗਾ। ਮਤਲਬ ਆ ਖੜੇ ਖੜੇ ਸ਼ੂ ਪੈ ਜਾਣਾ। ਇਹ ਚ ਤਿੰਨੇ ਕਲਰ ਇਸ ਟਾਈਮ ਅਸੀਂ ਅਵੇਲੇਬਲ ਕਰਵਾਏ ਆ। ਗ੍ਰੇ ਆ ਗਿਆ, ਬਲੈਕ ਆ ਗਿਆ ਤੇ ਬਲੂ ਆ ਗਿਆ। ਤਿੰਨ ਤਰ੍ਹਾਂ ਦਾ ਇਹਦੇ ਵਿੱਚ ਮੋਡ ਆ, ਦੇਖੋ, ਤਿੰਨ ਤਰ੍ਹਾਂ ਦਾ ਇਹਦੇ ਵਿੱਚ ਮੋਡ ਆ। ਆ ਲਓ, ਤਿੰਨ ਤਰ੍ਹਾਂ ਦਾ ਇਹਦੇ ਵਿੱਚ ਮੋਡ ਆ। 6 ਤੋਂ ਲੈ ਕੇ 10 ਤੱਕ ਸਾਈਜ਼ ਆ ਔਰ ਸਾਈਜ਼ ਬਹੁਤ ਵੱਡੇ ਆ, ਸਟੈਂਡਰਡ ਸਾਈਜ਼ ਆ। ਬਲੂ ਕਲਰ ਦੇਖਣ 'ਚ ਇਦਾਂ ਦਾ ਲੱਗਦਾ, ਬਲੂ ਨਾਲ ਵਾਈਟ ਦੀ ਮੈਚਿੰਗ ਹੈ, ਬਲੈਕ ਪ੍ਰੋਪਰ ਬਲੈਕ ਆ, ਗ੍ਰੇ ਨਾਲ ਵਾਈਟ ਦੀ ਮੈਚਿੰਗ ਹੈ। ਜਿਹੜੇ ਵੀ ਭਰਾ ਬਾਹਰ ਬੈਠੇ ਆ ਜਾਂ ਆਪਣੇ ਡੈਡੀ ਨੂੰ ਆ ਗਿਫਟ ਤਾਏ ਚਾਚੇ ਨੂੰ ਕਰਨਾ ਚਾਹੁੰਦੇ ਆ, ਪੈਰਾਂ ਦੀ ਮਸਾਜ ਕਰਦਾ ਪੂਰਾ ਵਧੀਆ, 1 ਘੰਟੇ ਲਈ ਚਾਰਜ ਹੁੰਦਾ, ਮੈਮਰੀ ਸੋਲ ਪਤਾਵਾ। ਸੋ 2500 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਇਹ ਪ੍ਰੋਵਾਈਡ ਕਰਾ ਰਹੇ ਹਾਂ ਔਰ ਇਹ ਲਾਸਟ ਸਟਾਕ ਹੈ, ਸਾਡੇ ਕੋਲ 60 ਕੁ ਜੋੜੇ ਪਏ ਨੇ। ਜੇ ਕਿਸੇ ਨੇ ਹੋਲਸੇਲ ਲੈਣਾ, ਹੋਲਸੇਲ ਮਿਲ ਜੂਗਾ। 60 ਪੇਅਰ ਐਂਡ ਹੈ, ਉਸ ਤੋਂ ਬਾਅਦ ਮੋਟਰਾਂ ਇਹਨਾਂ ਦੀਆਂ ਖਤਮ ਹੋ ਗਈਆਂ। ਸੋ ਜਿਨ੍ਹਾਂ ਨੂੰ ਚਾਹੀਦੇ ਆ, ਉਹ 70364050, 9779158769 ਤੇ ਮੈਸੇਜ ਕਰ ਸਕਦੇ ਆ। ਜਿਨ੍ਹਾਂ ਨੂੰ ਵੀ ਸ਼ੂਜ਼ ਚਾਹੀਦੇ ਆ, ਚਾਰਜਿੰਗ ਵਾਲੇ ਸ਼ੂਜ਼ ਆ, ਇਹਨਾਂ ਦੀ ਫੋਟੋ ਤੁਹਾਨੂੰ ਕਮੈਂਟ ਦੇ ਵਿੱਚ ਦਿਖ ਜਾਊਗੀ। ਧੰਨਵਾਦ।
कि तड़पता है जिगर, नजर फरियाद करती है, जल्दी से चले आओ, हनी सेठी की तुम्हें मोहब्बत याद करती है। धन्यवाद।
ਸਤਿ ਸ਼੍ਰੀ ਅਕਾਲ ਜੀ, ਮੈਂ Team Honey Sethi ਤੋਂ ਤੇ ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਆਪਾਂ ਘੈਂਟ ਆਫਰ ਤੇ ਘੈਂਟ ਡੀਲ ਹੋਊਗੀ। ਤੇ ਸਾਰਿਆਂ ਨਾਲੋਂ ਪਹਿਲਾਂ ਆ ਵੀਰ ਆਪਣੇ ਕੋਲ ਬੈਠਾ, ਇਹਨਾਂ ਦਾ ਸ਼ੇਰ ਸੁਣੋ।
ਮੇਰਾ ਸ਼ੇਰ ਨਹੀਂ ਹੈ, ਮੇਰੇ ਦਿਲ ਦੇ ਅਲਫਾਜ਼ ਨੇ, ਕਿਉਂਕਿ ਜਿਹੜੀ Team Honey Sethi ਦੀ ਜੋ ਵੀ ਕੰਮ ਕਰਦੇ ਆ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਦਾ ਜਿੰਨੀ ਵੀ ਸੇਲ ਹੈ, ਉਹਦੇ ਚੋਂ ਇਹ ਸਭ ਤੋਂ ਪਹਿਲਾਂ ਬਾਹਰ ਇਹਨਾਂ ਦਾ ਬੋਰਡ ਲੱਗਾ ਹੈ ਕਿ ਇਹ ਨੇਕ ਕੰਮ 'ਚ ਦਿੰਦੇ ਨੇ ਉਹਦੇ ਚੋਂ ਕੁਝ ਪਰਸੈਂਟੇਜ। ਤਾਂ ਹੀ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜਿਹੜੇ ਵੀ ਸਾਡੀ ਟੀਮ ਦੇ ਵੀਰ ਨੇ, ਭਰਾ ਨੇ, ਭੈਣਾਂ ਨੇ, कि तड़पता है जिगर, नजर फरियाद करती है, जल्दी से चले आओ, हनी सेठी की तुम्हें मोहब्बत याद करती है। धन्यवाद।
Thank you ਜੀ, thank you ਬਹੁਤ ਬਹੁਤ। ਤੇ ਹੁਣ ਇਦੂੰ ਬਾਅਦ ਤੇ ਆਪਣੀ ਡੀਲ ਇਹ ਆ ਵੀ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, 100% ਜੈਨੂਅਨ ਹੋਊਗਾ, ਕੋਈ ਲਾਟ ਵਾਲਾ ਮਾਲ ਨਹੀਂ ਹੋਊਗਾ। ਤੇ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ, ਲਓ, 100% ਓਰੀਜਨਲ ਹੋਊਗਾ, ਪ੍ਰੋਪਰ ਜੈਨੂਅਨ ਹੋਊਗਾ। ਜੇ ਕੋਈ ਜਾਅਲੀ ਸਾਬਤ ਕਰ ਦੂਗਾ ਤਾਂ 1 ਲੱਖ ਰੁਪਏ ਇਨਾਮ ਦਵਾਂਗੇ ਆਪਾਂ। ਤੇ ਪ੍ਰਿੰਟ ਇਹਦਾ ਹੈਗਾ ਵਾ, 5500 ਤੇ ਇਹ ਤੁਹਾਨੂੰ ਪਊਗਾ 2750 ਰੁਪਏ ਚ। ਆਪਾਂ ਪਹਿਲਾਂ ਇੱਥੇ ਆਫਰ ਲਾਈ ਸੀ 40%, ਹੁਣ ਤੁਹਾਨੂੰ ਮਿਲੂਗਾ ਪੂਰਾ 50। ਤੇ ਬ੍ਰਾਂਡ ਤੁਸੀਂ ਦੇਖ ਸਕਦੇ ਹੋ, 100% ਓਰੀਜਨਲ ਹੋਊਗਾ। ਆਰਟੀਕਲ ਚੈੱਕ ਕਰ ਲਓ। ਸਾਈਜ਼ ਤੁਹਾਨੂੰ ਮਿਲਣਗੇ, 7 ਨੰਬਰ ਦੇ ਮਿਲ ਜਾਣਗੇ ਤੇ 8 ਨੰਬਰ 'ਚ ਮਿਲ ਜੂਗਾ ਤੇ 9 ਨੰਬਰ 'ਚ। ਸਾਈਜ਼ ਦੇ 'ਚ ਲੈ ਗਏ ਲੱਕੀ, ਇਸ ਕਰਕੇ ਆਪਾਂ ਘੈਂਟ ਆਫਰ ਲਾਤੀ ਆਪਣੇ ਭੈਣ ਭਰਾਵਾਂ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ।